ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ ਮੱਕੀ ਦਾ ਆਚਾਰ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਹ ਵਿਕਾਊ ਹੈ। ਜੋ ਵੀ ਕਿਸਾਨ ਵੀਰ ਆਚਾਰ ਲੈਣ ਦਾ ਚਾਹਵਾਨ ਹੋਵੇ ਤਾਂ ਇਹਨਾਂ ਵੀਰਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਜੋ ਵੀ ਵੀਰ ਆਚਾਰ ਲੈਣ ਦਾ ਚਾਹਵਾਨ ਹੋਵੇ, ਮੱਕੀ ਦਾ ਪਿਓਰ ਆਚਾਰ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਅਤੇ ਰੇਟ ਦੇ ਸੰਬੰਧਿਤ ਤੁਹਾਨੂੰ ਇੱਕ ਨੰਬਰ ਦਿੱਤਾ ਹੋਇਆ ਥੱਲੇ ਸਕਰੀਨ 'ਤੇ ਚੱਲ ਰਿਹਾ, ਉਸ ਨੰਬਰ 'ਤੇ ਕੰਟੈਕਟ ਕਰਕੇ ਰੇਟ ਦੇ ਸੰਬੰਧਿਤ ਤੁਸੀਂ ਜਾਣਕਾਰੀ ਲੈ ਸਕਦੇ ਹੋ। ਅਤੇ ਏਰੀਆ ਜੋ ਕਿ ਬਰਨਾਲਾ। ਅਤੇ ਜੋ ਵੀ ਕਿਸਾਨ ਵੀਰ ਮੱਕੀ ਦਾ ਆਚਾਰ ਮੱਝਾਂ ਗਾਵਾਂ ਨੂੰ ਪਾਉਣ ਦਾ ਸ਼ੌਕੀਨ ਹੈ ਤਾਂ ਵੀਰ ਦੇ ਨਾਲ ਕੰਟੈਕਟ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਕੇ ਆਚਾਰ ਵੀਰ ਤੋਂ ਖਰੀਦ ਸਕਦੇ ਹੋ। ਅਤੇ ਆਚਾਰ ਜੋ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਉਹ ਤੁਸੀਂ ਦੇਖ ਸਕਦੇ ਹੋ, ਮੱਕੀ ਦਾ ਆਚਾਰ। ਜਿਸ ਵੀ ਵੀਰ ਨੂੰ ਚਾਹੀਦਾ ਹੋਵੇ ਤਾਂ ਉਹ ਵੀਰ ਇਸ ਵੀਰ ਦੇ ਨਾਲ ਜੋ ਕਿ ਸੰਪਰਕ ਕਰਕੇ ਸਾਰੀ ਜਾਣਕਾਰੀ ਇਸ ਦੇ ਸੰਬੰਧਿਤ ਲੈ ਸਕਦੇ ਹੋ। ਕੰਟੈਕਟ ਨੰਬਰ ਜੋ ਕਿ ਸਕਰੀਨ ਦੇ ਉੱਪਰ ਦਿੱਤਾ ਹੋਇਆ, ਉੱਥੋਂ ਤੁਸੀਂ ਨੰਬਰ ਪ੍ਰਾਪਤ ਕਰਕੇ ਸਾਰੀ ਜਾਣਕਾਰੀ ਲੈ ਸਕਦੇ ਹੋ। ਧੰਨਵਾਦ ਜੀ।